ਮਿੱਤਰ ਪਿਆਰਿਓ, ਅੱਜ ਦੇ ਸਮੇਂ ਦੇ ਵਿੱਚ ਆਪਾਂ ਦੇਖਣੇ ਆ ਵੀ ਮੁੰਡੇ ਕੁੜੀਆਂ ਦੇ ਵਿੱਚ ਚਿੜਚਿੜਾਪਣ ਕਾਹਤੋਂ ਆ। ਆਹ ਦੱਸਣਗੇ, ਮੰਮੀ ਦੱਸੂਗੀ ਹੁਣ। ਅੱਜ ਦੇ ਮੁੰਡੇ ਕੁੜੀਆਂ ਦੇ ਵਿੱਚ ਚਿੜਚਿੜਾਪਣ ਕਾਹਤੋਂ ਆ?
ਚਿੜਚਿੜਾਪਣ ਹੈਗਾ ਏ। ਅੱਗੇ ਲੋਕੀ ਵਧੀਆ ਕੰਮ ਕਾਰ ਕਰਦੇ ਸੀ ਤੇ ਖੇਤੀਬਾੜੀ ਦਾ ਵੀ ਕਰਦੇ ਸੀ, ਪਸ਼ੂ ਵੀ ਸਾਂਭਦੇ ਸੀ, ਚੰਗਾ ਖਾਂਦੇ ਸੀ, ਚੰਗਾ ਕੰਮ ਕਰਦੇ ਸੀ।
ਹੂੰ। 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 ਹੂੰ।
ਤੇ ਅੱਜ ਕੱਲ੍ਹ ਦੇ ਮੁੰਡੇ ਕੁੜੀਆਂ ਨਾ ਤਾਂ ਕੁਛ ਖਾਣ ਪੀਣ ਤੇ ਨਾ ਹੀ ਕੋਈ ਕੰਮ ਕਾਰ ਕਰਨ।
ਹੂੰ। ਹੂੰ। ਹੂੰ।
ਤੇ ਜਦੋਂ ਕੋਈ ਮਾਂ ਪਿਓ ਨੂੰ ਕਹਿੰਦੇ ਆ, ਹਰੇਕ ਚੀਜ਼ ਮਾਂ ਪਿਓ ਖਵਾਇਸ਼ ਪੂਰੀ ਕਰਦਾ ਹੈ ਬੱਚਿਆਂ ਦੀ, ਤੇ ਬੱਚਿਆਂ ਦੇ ਬੱਚੇ ਚਾਂਭਲ ਜਾਂਦੇ ਆ ਤੇ ਬੱਚਿਆਂ ਦੀ ਖਵਾਇਸ਼ ਪੂਰੀ ਹੁੰਦੀ ਹੈ।
ਹੂੰ। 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 ਹੂੰ।
ਤੇ ਇਸੇ ਕਰਕੇ ਇਹ ਚਿੜਚਿੜਾਪਨ ਰੋਂਦੇ ਵੀ ਹੈ।
ਅੱਜ ਕੱਲ ਮਾੜੀ ਮਾੜੀ ਗੱਲ ਤੋਂ ਰੋਂਦੇ ਵੀ ਆ ਨਾ। ਉਹ ਕਾਹਤੋਂ ਰੋਂਦੇ ਆ?
ਇਸੇ ਕਰਕੇ ਰੋਂਦੇ ਆ, ਜਦੋਂ ਉਹਨਾਂ ਦੀ ਖਵਾਇਸ਼ ਨਹੀਂ ਪੂਰੀ ਹੁੰਦੀ ਉਹ ਰੋਂਦੇ ਆ। ਫਿਰ ਜਦੋਂ ਮਾਂ ਪਿਓ ਹਰੇਕ ਗੱਲ 'ਚ
ਤੇ ਅੱਜ ਕੱਲ੍ਹ ਦੇ ਮਤਲਬ ਕਿ ਮਾਂ ਪਿਓ ਨੂੰ ਇਹ ਚਾਹੀਦਾ ਗਾ ਵੀ ਜਦੋਂ ਜਵਾਕ ਰੋਂਦੇ ਆ ਉਦੋਂ ਨਾਲ ਦੀ ਨਾਲ ਕੋਈ ਵੀ ਚੀਜ਼ ਨਹੀਂ ਦੇਣੀ ਚਾਹੀਦੀ ਹੈ ਨਾ, ਥੋੜ੍ਹਾ ਜਿਹਾ ਸਬਰ ਦਿਵਾਉਣਾ ਚਾਹੀਦਾ ਇਹਦਾ ਮਤਲਬ।
ਚੀਜ਼ ਹਾਂ ਚਾਹੀਦਾ, ਸਬਰ ਦਵਾਉਣਾ ਵੀ ਚਾਹੀਦਾ ਤੇ ਬੱਚਿਆਂ ਨੂੰ ਥੋੜ੍ਹਾ ਜਿਹਾ ਲਾਲਚ ਤੋਂ ਵੀ ਪਿੱਛੇ ਕਰਨਾ ਚਾਹੀਦਾ।
ਅੱਛਾ। ਠੀਕ ਆ।